ਮੁਰਦਾਬਾਦ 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 ਮੁਰਦਾਬਾਦ।
ਸਿੰਘ ਜੀ, ਕੀ ਗੱਲਬਾਤ ਹੋਈ ਹੈ, ਕਿਹੜੇ ਪਿੰਡ 'ਚ ਹੋਈ ਹੈ ਜੀ?
ਵੇਖੋ ਜੀ, ਚੌਂਹਠ ਪੈਂਹਠ ਦਿਨ ਹੋ ਗਏ ਆ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ ਕਿਸਾਨਾਂ ਦਾ ਜਿਹੜਾ ਇੱਕ ਸ਼ਾਂਤਮਈ ਸੰਘਰਸ਼ ਚੱਲਣ ਡਿਆ ਦੋ ਫੋਰਮਾਂ ਦਾ। ਜੋ ਕਿਸਾਨ ਗਿਆਰਾਂ ਫਰਵਰੀ ਨੂੰ ਜਿਹੜਾ ਆ ਬਿਆਸ ਪੁਲ ਦੇ ਉੱਤੋਂ ਸ਼ਾਂਤਮਈ ਦਿੱਲੀ ਜਾਣ ਵਾਸਤੇ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਸੀ ਪਿਛਲੇ ਅੰਦੋਲਨ 'ਚ।
ਅੱਜ ਕੀ ਹੋਇਆ ਤੇ ਕਿਹੜੇ ਪਿੰਡ ਹੋਇਆ ਜੀ?
ਅੱਜ ਜੀ ਭਿੱਟੇਵੱਢ ਪਿੰਡ ਦੇ ਵਿੱਚ ਬੀਜੇਪੀ ਦਾ ਜਿਹੜਾ ਆਗੂ ਸੀ ਉਹ ਪ੍ਰਚਾਰ ਕਰਨ ਵਾਸਤੇ ਆਇਆ ਸੀ ਤੇ ਰਾਮ ਤੀਰਥ ਜ਼ੋਨ ਦੇ ਸਾਰੇ ਪਿੰਡਾਂ ਨੇ ਇਕੱਠਿਆਂ ਹੋ ਕੇ ਉਹਨਾਂ ਨੂੰ ਆ ਬੈਨਰ ਲੱਗਾ ਆ, ਬਾਰਾਂ ਮੰਗਾਂ ਸੀ ਜਿਹੜੀਆਂ ਉਹਨਾਂ ਕੋ ਉਹਨਾਂ ਦੇ ਸਵਾਲ ਪੁੱਛਣ ਵਾਸਤੇ ਕਿਸਾਨ ਇਕੱਠੇ ਹੋਏ ਸੀ। ਸਾਡਾ ਉਹਨਾਂ ਦੇ ਨਾਲ, ਉਹ ਵੀ ਕਿਸਾਨ ਭਰਾ ਨੇ, ਪਰ ਸਾਡੀ ਜਿਹੜੀ ਲੜਾਈ ਆ ਇਹ ਪ੍ਰਸ਼ਾਸਨ ਦੇ ਨਾਲ ਆ, ਬੀਜੇਪੀ ਸਰਕਾਰ ਦੇ ਨਾਲ ਆ। ਬੀਜੇਪੀ ਸਰਕਾਰ ਕੋ ਜਿਹੜੀਆਂ ਮੰਨੀਆਂ ਮੰਗਾਂ ਸੀ ਦਿੱਲੀ ਅੰਦੋਲਨ ਦੇ ਵਿੱਚ ਆ, ਉਹ ਮੰਗਾਂ ਪੁੱਛਣ ਵਾਸਤੇ ਵੀ ਸਾਡੀਆਂ ਮੰਗਾਂ ਦਾ ਜਿਹੜਾ ਆ ਜਵਾਬ ਦਿੱਤਾ ਜਾਵੇ। ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇਕਲੌਤਾ ਬੇਟਾ ਮਾਪਿਆਂ ਦਾ ਇੱਕੀ ਬਾਈ ਸਾਲ ਦਾ ਜਿਹੜਾ ਸੀ, ਉਹ ਬੀਜੇਪੀ ਦੀ ਸਰਕਾਰ ਨੇ ਆਪਣੀਆਂ ਗੋਲੀਆਂ ਚਲਾ ਕੇ ਉਹਨੂੰ ਸ਼ਹੀਦ ਕੀਤਾ ਆ। ਕੀ ਉਹਦਾ ਇਹ ਕਸੂਰ ਸੀ ਕਿ ਉਹ ਆਪਣੇ ਹੱਕ ਲੈਣ ਵਾਸਤੇ ਜਿਹੜਾ
ਟਕਰਾਅ ਵੀ ਹੋਇਆ ਤੁਹਾਡਾ ਜੀ?
ਅੱਜ ਜੀ ਜਦੋਂ ਅਸੀਂ ਉਹਦਾ ਭਿੱਟੇਵੱਢ ਦੇ ਰੋਡ ਦੇ ਉੱਤੇ ਜਿਹੜਾ ਪਿੰਡ ਨੂੰ ਰੋਡ ਜਾਂਦਾ ਆ ਮੇਨ ਰੋਡ ਦੇ ਉੱਤੋਂ, ਉਹਦੇ ਤੇ ਖਲੋ ਕੇ ਜਿਹੜਾ ਆ ਅਸੀਂ ਆਪਣਾ ਵਿਰੋਧ ਕਰਨ ਡਏ ਹਾਂ, ਆਪਣੇ ਸਵਾਲ ਪੁੱਛਣੇ ਹੀ, ਉਹਨਾਂ ਕੋਲ ਜਵਾਬ ਮੰਗਣੇ ਹੀ, ਤੇ ਪ੍ਰਸ਼ਾਸਨ ਜਿਹੜਾ ਆ ਉਹ ਵੀ ਕੋਲ ਖਲੋਤਾ ਸੀ। ਪ੍ਰਸ਼ਾਸਨ ਨੇ ਖਲੋ ਕੇ ਕੋਲ ਖਲੋ ਕੇ ਜਿਹੜਾ ਆ ਤਮਾਸ਼ਾ ਵੇਖਿਆ ਆ, ਰੋੜੇ ਚੱਲੇ ਆ, ਉਹਦੀ ਵੀਡੀਓ ਬਕਾਇਦਾ ਬਣੀ ਆ।
ਜਿਸ ਤਰ੍ਹਾਂ ਤੁਸੀਂ ਟਕਰਾਅ ਕਰ ਰਹੇ ਹੋ, ਆਪਸੀ ਭਾਈਚਾਰਾ ਖਤਮ ਹੁੰਦਾ ਜੀ ਪਿੰਡਾਂ ਦੇ ਵਿੱਚੋਂ, ਕਿਉਂਕਿ ਉਹ ਵੀ ਕਿਸਾਨ ਨੇ ਜਿਨ੍ਹਾਂ ਦਾ ਪ੍ਰੋਗਰਾਮ ਕੀਤਾ ਹੋਇਆ ਸੀ।
ਵੇਖੋ ਜੀ, ਅਸੀਂ ਤੇ ਪਿੰਡਾਂ ਦੇ ਵਿੱਚ ਜਿਹੜੇ ਆ ਬੈਨਰ ਵੀ ਲਾਏ ਆ ਮੰਗਾਂ ਦੇ ਉੱਤੇ, ਪਬਲਿਕ ਨੂੰ ਜਾਗਰੂਕ ਕਰਾਉਣ ਵਾਸਤੇ। ਕੋਈ ਜਿਹੜੇ ਆ ਇਕੱਠੇ ਹੋਏ ਆ, ਪਿੰਡਾਂ ਦੇ ਇਹ ਆਪ ਦੀ ਘਰ ਦੀ ਲੜਾਈ ਨਹੀਂ ਲੜਦੇ, ਇਹ ਸਭ ਦੀ ਲੜਾਈ ਜਿਹੜੀ ਆ ਲੜਦੇ ਆ।
ਮੇਰਾ ਸਵਾਲ ਹੈ ਕਿ ਤੁਹਾਡਾ ਆਪਸੀ ਭਾਈਚਾਰਾ ਨਹੀਂ ਖਤਮ ਹੁੰਦਾ ਜਿਸ ਤਰ੍ਹਾਂ ਤੁਸੀਂ ਅੱਜ ਕਰ ਰਹੇ ਹੋ ਜੀ?
ਵੇਖੋ, ਸਾਡਾ ਆਪਸੀ ਭਾਈਚਾਰਾ ਨਹੀਂ ਕੋਈ ਵੀ ਖਤਮ ਹੋਊਗਾ। ਸਾਡਾ ਆਪਸੀ ਭਾਈਚਾਰਾ ਤਾਲਮੇਲ ਆ ਜਿਹੜਾ ਅੱਗੇ ਨੂੰ ਵੀ ਵਧੇਗਾ। ਕਿਵੇਂ ਵਧੇਗਾ? ਜਿਉਂ-ਜਿਉਂ ਸਾਨੂੰ ਸਮਝ ਆਈ ਤਿਉਂ-ਤਿਉਂ ਅਸੀਂ ਅੱਗੇ ਵਧਾਂਗੇ। ਜਿਨ੍ਹਾਂ ਨੂੰ ਸਮਝ ਆ ਗਈ ਆ, ਉਹ ਬਾਰਡਰਾਂ ਦੇ ਉੱਤੇ ਬੈਠੇ ਜਾ ਕੇ ਲੜਨ ਡਏ ਆ। ਜਿਨ੍ਹਾਂ ਦੀ ਅਜੇ ਸੋਚ ਨਹੀਂ ਬਦਲੀ, ਉਹਨਾਂ ਦੀ ਵੀ ਆਪਾਂ ਜਿਹੜੀ ਸੋਚ ਆ ਬਦਲਾਂਗੇ। ਉਹਨਾਂ ਪਰਿਵਾਰਾਂ ਦੇ ਨਾਲ ਬਹਿ ਕੇ ਉਹਨਾਂ ਨੂੰ ਸਮਝਾਵਾਂਗੇ। ਜਦੋਂ ਉਹਨਾਂ ਦੀ ਸਮਝ 'ਚ ਗੱਲ ਆ ਗਈ, ਉਹ ਆਪ ਹੀ ਜਥੇਬੰਦੀਆਂ ਦੇ ਨਾਲ ਤੁਰਨਗੇ, ਆਪਣੇ ਜਿਹੜੇ ਆ ਸਰਕਾਰਾਂ ਕੋਲੋਂ ਹੱਕ ਲੈਣਗੇ।